ਖਬਰ ਲੁਧਿਆਣਾ ਤੋਂ ਹੈ, ਜਿੱਥੇ ਕਿ ਮਿਆਦ ਪੁੱਗ ਚੁੱਕੀ ਚਾਕਲੇਟ ਖਾਣ ਨਾਲ ਇੱਕ 1.5 ਸਾਲਾ ਬੱਚੀ ਦੀ ਗੰਭੀਰ ਰੂਪ ਵਿੱਚ ਸਿਹਤ ਵਿਗੜਨ ਦੀ ਖਬਰ ਸਾਹਮਣੇ ਆਈ ਹੈ। ਲੁਧਿਆਣਾ 'ਚ ਰਹਿਣ ਵਾਲੀ ਇਸ ਮਾਸੂਮ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਲੜਕੀ ਲੁਧਿਆਣਾ ਤੋਂ ਉਹਨਾਂ ਦੇ ਘਰ ਰਿਸ਼ਤੇਦਾਰੀ 'ਚ ਆਈ ਸੀ। ਬੱਚੀ ਨੂੰ ਤੋਹਫੇ ਵਜੋਂ ਚਾਕਲੇਟ, ਚਿਪਸ, ਜੂਸ ਆਦਿ ਵਾਲਾ ਗਿਫਟ ਪੈਕ ਦਿੱਤਾ ਗਿਆ ਸੀ। ਬੁੱਧਵਾਰ ਨੂੰ ਲੜਕੀ ਪਟਿਆਲਾ ਤੋਂ ਲੁਧਿਆਣਾ ਗਈ ਸੀ ਤੇ ਵੀਰਵਾਰ ਨੂੰ ਉਸ ਨੇ ਲੁਧਿਆਣਾ 'ਚ ਗਿਫਟ ਪੈਕ ਖੋਲ੍ਹ ਕੇ ਚਾਕਲੇਟ ਖਾਧੀ ਸੀ, ਜਿਸ ਤੋਂ ਬਾਅਦ ਬੱਚੀ ਬਿਮਾਰ ਹੋ ਗਈ ਅਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਹਿਲਾਂ ਤਾਂ ਪਰਿਵਾਰ ਵਾਲਿਆਂ ਨੇ ਸੋਚਿਆ ਕਿ ਬੱਚੀ ਨੂੰ ਕੋਈ ਮਾਮੂਲੀ ਤਕਲੀਫ ਹੋਈ ਹੋਵੇਗੀ, ਪਰ ਸਮੇਂ ਦੇ ਨਾਲ-ਨਾਲ ਉਸ ਦੀ ਸਿਹਤ ਵਿਗੜ ਗਈ ਅਤੇ ਉਸ ਨੂੰ ਖੂਨ ਦੀਆਂ ਉਲਟੀਆਂ ਆਉਣ ਲੱਗ ਪਈਆਂ, ਜਿਸ ਕਾਰਨ ਉਸ ਨੂੰ ਲੁਧਿਆਣਾ ਦੇ ਸੀਐਮਸੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਸ ਗਿਫਟ ਪੈਕ ਵਿੱਚੋਂ ਇੱਕ 22 ਸਾਲਾ ਲੜਕੀ ਨੇ ਵੀ ਚਾਕਲੇਟ ਖਾਧੀ ਸੀ ਤੇ ਉਸ ਦੀ ਵੀ ਹਾਲਤ ਵਿਗੜ ਗਈ, ਪਰ ਕੁਝ ਦੇਰ ਬਾਅਦ ਉਸ ਦੀ ਹਾਲਤ 'ਚ ਸੁਧਾਰ ਦੇਖਣ ਨੂੰ ਮਿਲਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜਦੋਂ ਉਹ ਸਿਹਤ ਵਿਭਾਗ ਦੀ ਟੀਮ ਦੇ ਨਾਲ ਕਿੱਲੇ ਦੇ ਪਿਛਲੇ ਪਾਸੇ ਸਥਿਤ ਹਲਵਾਈ ਦੀ ਦੁਕਾਨ ਤੇ ਪਹੁੰਚਿਆ ਤਾਂ ਉਹਨਾਂ ਕੋਲ ਮਿਆਦ ਪੁੱਗ ਚੁੱਕੀਆਂ ਹੋਰ ਵਸਤੂਆਂ ਵੀ ਬਰਾਮਦ ਹੋਈਆਂ, ਜਿਨ੍ਹਾਂ ਨੂੰ ਸਿਹਤ ਵਿਭਾਗ ਦੀ ਟੀਮ ਨੇ ਜ਼ਬਤ ਕਰ ਲਿਆ।
ਬੱਚਾ ਕਿੱਥੋਂ ਆਇਆ ਸੀਗਾ ਇਹ?
ਬੱਚਾ ਲੁਧਿਆਣੇ ਤੋਂ ਆਇਆ ਸੀ।
ਅੱਛਾ ਜੀ, ਕਿੰਨੇ ਸਾਲ ਦਾ?
ਇੱਕ 1.5 ਸਾਲ ਦਾ, ਇੱਕ 22 ਸਾਲ ਦੀ ਕੁੜੀ ਹੈ।
ਅੱਛਾ ਜੀ।
ਤੇ ਅਸੀਂ ਉਹ ਇਹਨਾਂ ਤੋਂ ਪਰਚੇਜ਼ ਕਰਕੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ। ਗਿਫਟ ਕਰਨ ਤੋਂ ਬਾਅਦ ਉਹ ਬੁੱਧਵਾਰ ਨੂੰ ਰਵਾਨਾ ਹੋ ਗਏ ਲੁਧਿਆਣੇ ਲਈ। ਸਵੇਰੇ ਚਲੇ ਗਏ, ਸ਼ਾਮ ਨੂੰ ਉੱਥੇ ਪਹੁੰਚ ਗਏ। ਤੇ ਉਹਨਾਂ ਨੇ ਘੰਟੇ 2 ਘੰਟੇ ਬਾਅਦ ਚਾਕਲੇਟ ਉਹਨਾਂ ਨੇ ਖੋਲ੍ਹਿਆ ਵੀ ਜੋ ਗਿਫਟ ਹੈ ਦੇਖ ਲਈ ਕਿਆ ਕੁਛ ਹੈ।
ਗਿਫਟ ਕਿੰਨੇ ਲਿਆ ਤਾਂ ਗਿਫਟ ਪੈਕਿੰਗ ਕਿੰਨੀ ਸੀ?
ਗਿਫਟ ਮੇਰੇ ਭਤੀਜੇ ਨੇ ਲਿੱਤਾ ਸੀ।
ਕਿੰਨੀ ਪੈਕਿੰਗ ਸੀਗੀ ਉਹ?
ਉਹ 300 ਰੁਪਏ ਦੀ ਪੈਕਿੰਗ ਦਿੱਤੀ ਸੀ ਇਹਨਾਂ ਨੇ। ਤੇ ਜਦੋਂ ਚਾਕਲੇਟ ਖਾਈ ਸੀਗੀ, ਖਾਣ ਤੋਂ ਘੰਟੇ 2 ਘੰਟੇ ਬਾਅਦ ਉਹਨੂੰ ਦਸਤ ਵਗੈਰਾ ਲੱਗ ਗਏ ਸੀ। ਤੇ ਨਾਰਮਲੀ ਕਿਸੇ ਹਸਪੀਟਲ ਤੋਂ ਦਵਾਈ ਲਿੱਤੀ ਸੀਗੀ, ਉਹ ਕਹਿੰਦੇ ਨਾਰਮਲ ਹੈ, ਕੋਈ ਐਸੀ ਗੱਲ ਨਹੀਂ, ਠੀਕ ਹੋ ਜਾਊਗੀ।
ਇਹ ਦੁਕਾਨ ਕਿਸ ਨਾਮ ਤੋਂ ਫੇਮਸ ਹੈ ਜੀ? ਕਿੰਨਾ ਕੁ?
ਇਹ ਨਰਾਇਣ ਚੱਕੀ ਬਹੁਤ ਪੁਰਾਣੀ ਸ਼ੌਪ ਹੈ ਜੀ। ਤੇ ਜਿਉਂ ਜਿਉਂ ਸਮਾਂ ਬੀਤਦਾ ਗਿਆ, ਰਾਤੀ 11:30 ਵਜੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਤੋਂ, ਲੈਟਰਿਨ ਰਾਹੀਂ, ਛੋਟੀ ਕੁੜੀਆਂ ਨੂੰ। ਤੇ ਉਸੇ ਹਸਪੀਟਲ 'ਚ ਦੁਬਾਰਾ ਲੈ ਗਏ, ਉਹ ਕਹਿੰਦੇ ਇਹਨਾਂ ਨੇ ਜ਼ਹਿਰੀਲੀ ਚੀਜ਼ ਕੋਈ ਖਾ ਲਈ। ਤੇ ਸਾਡਾ ਜਿਹੜਾ ਧਿਆਨ ਸੀਗਾ, ਉਹ ਸਾਰਾ ਚਾਕਲੇਟ ਵੱਲੋਂ ਗਿਆ। ਅਸੀਂ ਚਾਕਲੇਟ ਤੇ ਲੇਬਲ ਚੈੱਕ ਕੀਤੇ ਤਾਂ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟ ਆ ਸੀ।
ਬੱਚੇ ਦਾ ਇਲਾਜ ਕਿੱਥੇ ਚੱਲ ਰਿਹਾ?
ਇਲਾਜ ਸੀਐਮਸੀ ਹਸਪੀਟਲ ਚੱਲ ਰਿਹਾ।
ਲੁਧਿਆਣਾ?
ਲੁਧਿਆਣਾ ਜੀ।
ਤੇ ਦੂਜਾ ਬੱਚਾ ਕਿੰਨੇ ਸਾਲ ਦਾ ਹੈ?
ਦੂਜਾ ਗੁੜੀਆ 22 ਸਾਲ ਦੀ ਹੈ ਜੀ, ਉਹ ਠੀਕ ਹੈ। ਜਿਹੜੀ ਦੂਜੀ ਕੋਈ ਛੋਟੀ ਗੁੜੀਆ, ਥੋੜੀ ਸਥਿਤੀ ਗੰਭੀਰ ਹੈ।
ਤੇ ਹੁਣ ਡਿਪਾਰਟਮੈਂਟ ਤੋਂ ਆਏ, ਕੋਈ ਕਾਰਵਾਈ ਵਗੈਰਾ?
ਉਹਨਾਂ ਨੇ ਕਾਰਵਾਈ ਪੂਰੀ ਕੀਤੀ ਹੈ ਜੀ। ਤੇ ਮਾਲਕ ਦੱਸ ਰਹੇ ਸੀ ਵੀ ਸਾਡੇ ਕੋਲ ਕੋਈ ਐਕਸਪਾਇਰੀ ਦਾ ਸਮਾਨ ਨਹੀਂ ਹੈ। ਅਸੀਂ ਕੋਈ ਜਾਂਚ ਕੀਤੀ ਸੀ ਅੰਦਰ ਜਾ ਕੇ, ਸਾਨੂੰ 250 ਆਈਟਮਾਂ ਲੱਭੀਆਂ ਜੀ ਡਿਸਪਲੇ ਤੇ। ਬੱਚੇ ਦਾ ਜੂਸ, ਬੱਚੇ ਦਾ ਪਾਊਡਰ, ਦੁੱਧ ਪਾਊਡਰ, ਉਸ ਤੋਂ ਬਾਅਦ ਕੁਰਕੁਰੇ, ਉਸ ਤੋਂ ਬਾਅਦ ਚਾਕਲੇਟ, ਉਸ ਤੋਂ ਬਾਅਦ ਬਿਸਕਿਟ।
ਹੁਣ ਕੀ ਕਾਰਵਾਈ ਕਰ ਰਿਹਾ ਡਿਪਾਰਟਮੈਂਟ?
ਡਿਪਾਰਟਮੈਂਟ ਜਿਹੜੇ ਇਹਨਾਂ ਕੋਲ ਐਕਸਪਾਇਰੀ ਦਾ ਸਮਾਨ ਲਿਖਿਆ, ਉਹ ਸੀਲ ਕਰਕੇ ਲੈ ਕੇ ਜਾ ਰਹੇ ਨੇ ਆਪਣੇ ਵੱਲੋਂ।
ਤੁਸੀਂ ਕਾਰਵਾਈ ਤੋਂ ਸੰਤੁਸ਼ਟ ਹੋ?
ਅਸੀਂ ਕਾਰਵਾਈ ਤੋਂ ਸੰਤੁਸ਼ਟ ਇਹ ਹੈ ਵੀ ਇਹ ਕਾਰਵਾਈ ਤੋਂ ਬਾਅਦ ਦੁਕਾਨ ਪੂਰੀ ਪ੍ਰੋਪਰ ਸੀਲ ਹੋਣੀ ਚਾਹੀਦੀ ਹੈ। ਹਾਲੀ ਇੱਕ ਮਾਮਲਾ ਇੰਡੀਆ ਬੇਕਰੀ ਵਾਲਾ ਜਿਹੜਾ ਉਹ ਠੰਡਾ ਨਹੀਂ ਹੋਇਆ, ਦੂਜਾ ਮਾਮਲਾ
ਜਿਹੜਾ ਇੰਡੀਅਨ ਬੇਕਰੀ ਦਾ ਪਹਿਲਾ ਮਾਮਲਾ ਸੀ, ਉਹ ਇਸੀ ਜਗ੍ਹਾ ਦਾ ਇਸੀ
10 ਦੁਕਾਨਾਂ ਛੱਡ ਗਿਆ ਜੀ, ਉਹ 10 ਦੁਕਾਨਾਂ ਛੱਡ ਗਿਆ।
ਅੱਛਾ ਜੀ।
ਅਨਾਜ ਮੰਡੀ ਤੋਂ ਕੰਪਲੇਂਟ ਆਈ ਹੈ ਵੀ ਕੋਈ ਬੱਚੇ ਬਿਮਾਰ ਨੇਗੇ ਲੁਧਿਆਣੇ ਵਿਖੇ ਤੇ ਉਹਨਾਂ ਨੇ ਸਮਾਨ ਉਹਨਾਂ ਕਿਸੇ ਲੋਕਲ ਦੁਕਾਨ ਤੋਂ ਖਰੀਦਿਆ ਸੀ, ਤਾਂ ਉਹ ਪੁਲਿਸ ਦੇ ਨਾਲ ਅਸੀਂ ਟੀਮ ਬਣਾ ਕੇ ਅਸੀਂ ਇੱਥੇ ਆਏ ਹਾਂ।
ਇਹ ਦੇਖੋ ਸਰ, ਇਹ 4-4 ਨੂੰ ਐਕਸਪਾਇਰ ਹੋ ਚੁੱਕਿਆ, 4-4 ਨੂੰ ਐਕਸਪਾਇਰ ਹੋ ਚੁੱਕਿਆ। ਫਿਰ ਵੀ ਇਹਨਾਂ ਨੇ ਡਿਸਪਲੇ ਕੀਤਾ ਪਿਆ।
ਤੇ ਕੀ ਕੁਝ ਚੈੱਕ ਕੀਤਾ ਸਰ?
ਅਸੀਂ ਉਹ ਦੁਕਾਨ ਸਾਡੇ ਫੂਡ ਸੇਫਟੀ ਇੰਸਪੈਕਟਰ ਸਾਹਿਬ ਚੈੱਕ ਕਰ ਰਹੇ ਨੇ ਤੇ ਉਹ ਕੱਢ ਰਹੇ ਨੇ।
ਕੰਪਨੀ ਵਿਕਾ ਜੀ ਹੈ, ਇਹਨਾਂ ਦਾ ਹੱਕ ਕੀ ਬਣਦਾ ਵੀ ਅਸੀਂ ਵਿਕਾ ਜੀ ਕੰਪਨੀ ਨੂੰ ਬੁਲਾਉਂਦੇ
ਨਿਕਲੇ
ਤੋਂ ਦੇਖਣ 'ਚ ਵੀ ਆ ਰਿਹਾ ਜੀ, ਸਮਾਨ ਜਿਹੜਾ ਐਕਸਪਾਇਰੀ ਡੇਟ ਦਾ ਪਿਆ, ਚਾਹੇ ਉਹ
ਹਾਂ ਵੀ
ਨਹੀਂ,
ਚਾਕਲੇਟ
ਰਿਪਲਾਈ ਇਹ ਕੰਪਨੀ ਨਾਲ
ਉਹਨਾਂ ਨੇ ਉਹਨਾਂ ਨੇ ਕੁਝ ਐਕਸਪਾਇਰੀ ਸਮਾਨ ਕੱਢਿਆ
ਹੈ, ਚਾਹੇ ਨਮਕੀਨ ਨੇ ਜੀ।
ਸਮਾਜ ਦੇ ਉੱਪਰ ਕੋਈ ਵੀ ਬੰਦਾ ਹੋਵੇ ਚਾਹੇ ਸਭ ਤੋਂ
ਤੇ ਬਾਕੀ ਡਿਟੇਲ ਹੈ ਸਾਡੇ ਫੂਡ ਸੇਫਟੀ ਇੰਸਪੈਕਟਰ ਸਾਹਿਬ ਤੋਂ ਲੈਣ।
ਕੀ ਕਾਰਵਾਈ ਕਰੋਗੇ ਜੀ ਫਿਰ?
ਜਾਨ ਤੱਕ ਕਲੇਮ ਲਾਇਆ
ਜੋ ਬਣਦੀ ਕਾਰਵਾਈ ਕਰਾਂਗੇ।
ਸਰ, ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਦਿਨ ਪਹਿਲੇ ਕੇਕ ਦੇ ਮਾਮਲੇ ਨੂੰ ਵੀ ਲੈ ਕੇ ਇਸੇ ਤਰ੍ਹਾਂ ਹੋਇਆ।
ਆ 7-4 ਨੂੰ ਐਕਸਪਾਇਰ ਹੋ ਚੁੱਕਿਆ ਹੈ, 7 ਨਹੀਂ, ਚੌਥੇ ਮਹੀਨੇ ਐਕਸਪਾਇਰ ਹੋ ਚੁੱਕਿਆ ਸਰ ਇਹ।
ਜਿਹੜਾ ਉਹ ਕੇਕ ਦਾ, ਉਹਦੇ ਵੀ ਸੈਂਪਲ ਗਏ ਹੋਏ ਨੇ, ਉਹਨਾਂ ਦੀ ਰਿਪੋਰਟ ਵੀ ਅੰਡਰ ਵੇਟਿੰਗ ਹੈਗੀ।
ਨਾਲ ਹੀ 10 ਦਿਨ 15 ਦਿਨਾਂ ਪਹਿਲਾਂ ਇੱਕ ਕਾਂਡ ਹੋਇਆ ਇੱਥੇ ਇੰਡੀਆ ਬੇਕਰੀ ਗੁੜ, ਛੋਟੀ ਸਾਡੀ ਭਤੀਜੀ, ਉਹ ਵੀ ਸਾਡੇ ਬਹੁਤ ਪਿਆਰ ਦੀ ਸੀਗੀ, ਐਕਸਪਾਇਰ ਹੋਈ ਗਈ।
ਇਹ ਕਿੰਨੀ ਕੀ ਰਿਕਵਰੀ ਹੋਈ ਹੈ ਸਰ, ਜਿੰਨੇ ਕਿ
ਇਹ ਉਹੀ ਕੰਮ ਇਹਨਾਂ
ਇਸ
ਐਕਸਪਾਇਰੀ ਡੇਟ ਦਾ ਸਮਾਨ ਹੁਣ ਵੀ ਔਰ ਦਿਖਾ ਰਹੇ ਆ ਜੀ?
ਨੇ ਕਰਨ ਲੱਗ ਗਏ। ਇਹ ਦੁਕਾਨ ਪੂਰੀ ਸੀਲ ਹੋਣੀ ਚਾਹੀਦੀ ਹੈ ਜੀ,
ਨਹੀਂ, ਐਕਸਪਾਇਰੀ ਸਮਾਨ ਉਹ ਜਿਹੜਾ ਸਾਡੇ ਫੂਡ ਇੰਸਪੈਕਟਰ ਸਾਹਿਬ ਨੇ ਕੱਢਿਆ ਹੈਗਾ ਹੈ, ਉਹਦੀ ਡਿਟੇਲ ਕਾਈਂਡਲੀ ਉਹਨਾਂ ਤੋਂ ਲੈਣ।
ਸੀਲ ਕੀਤੀ ਜਾਵੇ ਦੁਕਾਨ।
ਸਰ, ਵੇਚ ਸਕਦੇ ਐਕਸਪਾਇਰੀ ਡੇਟ ਦਾ ਮਾਲ ਜਿਵੇਂ ਦੁਕਾਨ ਤੇ ਰੱਖਿਆ ਹੈ?
ਨੋ, ਬਿਲਕੁਲ ਬਿਲਕੁਲ
ਕਿੱਦਾਂ ਦੀ ਕਾਰਵਾਈ ਹੋਏਗੀ ਸਰ ਹੁਣ ਇਹਨਾਂ ਤੇ?
ਅਸੀਂ ਕੋਈ ਬੋਕਸ ਨਹੀਂ ਕੱਢਿਆ, ਕੋਈ ਕਿੱਥੋਂ ਨਹੀਂ ਕੱਢਿਆ, ਅਸੀਂ ਡਿਸਪਲੇ ਤੇ ਕੱਢਿਆ।
ਨਹੀਂ, ਜੋ ਬਣਦੀ ਕਾਰਵਾਈ ਉਹ ਫੂਡ ਸੇਫਟੀ ਇੰਸਪੈਕਟਰ ਸਾਹਿਬ ਸਾਡੇ ਲਿਆਉਣਗੇ ਉਹ ਅਮਲ 'ਚ। ਠੀਕ ਗੱਲ ਉਹਨਾਂ ਨਾਲ।